ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ star A G news channel Amar ਬਾਈ ਦੇ ਨਾਲ। ਇਸ ਟਾਈਮ ਅਸੀਂ ਕੁੱਕੜਾਂ ਵਾਲੇ ਪਹੁੰਚੇ, ਜਿੱਥੇ ਕਾਂਗਰਸ ਦੀ ਵੱਡੀ ਮੀਟਿੰਗ ਹੋਈ ਆ। ਉਸ ਸੰਬੰਧ ਵਿੱਚ ਉਹਨਾਂ ਨਾਲ ਗੱਲਬਾਤ ਕਰਦੇ ਆ, ਉਹ ਕੀ ਕਹਿਣਾ ਚਾਹੁੰਦੇ ਆ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਵੀਰ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਸਾਹਿਬ, ਜਿਹੜੀ ਅੱਜ ਕਾਂਗਰਸ ਦੀ ਮੀਟਿੰਗ ਕੀਤੀ ਗਈ ਆ, ਉਸ ਸੰਬੰਧ 'ਚ ਕੀ ਕਹਿਣਾ ਚਾਹੋ? ਸਭ ਤੋਂ ਪਹਿਲੇ ਆਪਣਾ ਨਾਮ ਦੱਸੋ।
ਮੇਰਾ ਨਾਮ ਬਲਹਾਰ ਸਿੰਘ ਹੈ ਵੀਰ ਜੀ, ਨਾਲ ਮੇਰੇ ਆ ਪੰਚਾਇਤ ਮੈਂਬਰ ਆ ਮੇਰੇ ਅਤੇ ਆਪਣੇ ਮੈਂਬਰ ਆ ਮੌਜੂਦਾ ਵਿੱਚੋਂ।
ਜੀ। ਹਾਂਜੀ। ਜੀ।
ਅਤੇ ਕਹਿਣਾ ਮੈਂ ਇਹ ਚਾਹੁੰਦਾ ਵਾਂ ਵੀਰ ਜੀ ਵੀ ਜਿਹੜੀ ਅੱਜ ਮੀਟਿੰਗ ਹੋਈ ਆ ਬਹੁਤ ਵਧੀਆ ਜੀ, ਸਾਰਿਆਂ ਜਾਣਿਆਂ ਦਾ ਪੱਖ ਸੁਣਿਆ ਗਿਆ ਅੰਦਰ, ਵੱਖ-ਵੱਖ ਤਰੀਕੇ ਦੀਆਂ ਗੱਲਬਾਤ ਨਾਲ ਤਜਰਬੇ ਹੋਏ ਆ ਵੀ ਹਾਂ ਹਾਂ ਕਾਹਦੇ ਕਰਕੇ ਆਪਾਂ ਨੂੰ ਯੂਥ ਦੇ ਵਿੱਚ ਅੱਗੇ ਆਉਣਾ ਚਾਹੀਦਾ।
ਜੀ।
ਨਾਲ ਇਹ ਵੀ ਕਿਹਾ ਗਿਆ ਵਾ ਵੀ ਆਪਣਾ ਕਿਵੇਂ ਆਪਾਂ ਆਪਣੇ ਗਰੁੱਪ ਵਧਾ ਸਕਦੇ ਹਾਂ, ਸਾਰੀਆਂ ਗੱਲਾਂ ਇਹਦੇ ਵਿੱਚ ਹੋਈਆਂ।
ਜੀ।
ਅਤੇ ਨਾਲੇ ਇਹ ਵੀ ਗੱਲਬਾਤ ਦੱਸੀ ਗਈ ਆ ਵੀ ਆਪਾਂ ਕਿਉਂ ਆਪਣੇ ਹਲਕੇ ਦੇ ਸਰਕਾਰੀਆ ਸਾਹਿਬ ਨੂੰ ਕਿਉਂ ਅਗਾਂਹ ਚੁਣਨਾ ਚਾਹੁੰਦੇ, ਕਿਵੇਂ ਤਰਨਤਾਰਨ ਹਲਕੇ ਦੇ ਵਿੱਚ ਜਿਵੇਂ ਉਹਨਾਂ ਨੂੰ ਜਿਮਨੀ ਚੋਣ ਦੇ ਵਿੱਚ ਇੰਚਾਰਜ ਲਗਾਇਆ ਗਿਆ ਵਾ ਅਤੇ ਹਲਕੇ ਦੇ ਵਿੱਚ ਉਤਸ਼ਾਹ ਹੀ ਬੜਾ ਆ ਚੁੱਕਾ ਉੱਥੇ, ਕਿਉਂਕਿ ਪਹਿਲਾਂ ਜਿਮਨੀ ਚੋਣ ਦੇ ਵਿੱਚ ਇਲੈਕਸ਼ਨ ਲੜਨ ਸੰਬੰਧੀ ਕੋਈ ਇੰਨਾ ਹੈ ਨਹੀਂ ਸੀ, ਹੁਣ ਤਾਂ ਸਾਰੇ ਹਲਕੇ ਨੂੰ ਹੈਗਾ।
ਜੀ।
ਦੂਜੀ ਗੱਲ, ਜਿਹੜਾ ਆਪਣਾ ਜ਼ਿਲ੍ਹਾ ਪ੍ਰਧਾਨ ਬਣਾਉਣ ਦੇ ਸੰਬੰਧ ਵਿੱਚ ਹੈਗੀ ਦਿਲਰਾਜ ਸਿੰਘ ਦੇ, ਉਹਦੇ ਹੱਕ ਵਿੱਚ ਆ ਅਸੀਂ, ਕਿਉਂਕਿ ਜਿਹੜਾ ਬੰਦਾ ਇਨਸਾਨ ਕਰੋਨਾ ਕਾਲ ਵਿੱਚ ਨਹੀਂ ਰੁਕਿਆ ਅਤੇ ਨਾ ਹੀ ਆਪਣੇ ਜਦੋਂ ਹੜ੍ਹ ਪੀੜਤਾਂ ਦਾ ਟਾਈਮ ਆਇਆ ਉਦੋਂ ਨਹੀਂ ਰੁਕਿਆ, ਜਦੋਂ ਰਾਤ ਦਿਨ ਉਹਨਾਂ ਦੀ ਜ਼ਰੂਰਤ ਹੁੰਦੀ ਆ ਆਪਾਂ ਨੂੰ ਉਸੇ ਵੇਲੇ ਹੀ ਸਾਡਾ ਫੋਨ ਚੁੱਕਦੇ ਆ, ਕੰਮ ਕਰਦੇ ਆ, ਮੰਤਰੀ ਸਾਹਿਬ ਵੀ ਕਰਦੇ ਆ, ਪਰ ਦਿਲਰਾਜ ਸਿੰਘ ਸਰਕਾਰੀਆ ਵੀ ਕਰਦੇ ਨੇ।
ਜੀ। ਜੀ।
ਇਹਦੇ ਕਰਕੇ ਪ੍ਰਧਾਨ ਬਣਨ ਦੀ, ਜ਼ਿਲ੍ਹਾ ਪ੍ਰਧਾਨ ਬਣਨ 'ਤੇ ਅਸੀਂ ਉਹਨਾਂ ਦਾ ਹੀ ਨਾਂ ਅੱਗੇ ਰੱਖਾਂਗੇ, ਕਿਉਂਕਿ ਇੱਕ ਬੰਦਾ ਤਾਂ ਉਹੀ ਹੈ ਨਾ ਜਿਹੜਾ ਸਾਡੇ ਲੋੜ ਪੈਣ 'ਤੇ ਕੰਮ ਆ ਸਕੇ, ਰਾਤ ਦਿਨ ਸਾਡੇ ਨਾਲ ਖਲੋਵੇ। ਜਿਹੜਾ ਰਾਤ ਦਿਨ ਨਹੀਂ ਨਾਲ ਖਲੋ ਸਕਦਾ ਉਸ ਬੰਦੇ ਨੂੰ ਆਪਾਂ ਕਰਨਾ ਵੀ ਕੀ ਹੈ।
ਜੀ।
ਹਾਂ,
ਤੇ ਕੋਈ ਕੰਮ ਵੀ ਬੜੇ ਕਰਤੇ ਆ ਤੇ ਸਤਾਈ ਦੇ ਵਿੱਚ ਵੀ ਸਾਡੀ ਸਰਕਾਰ ਬਣੇਗੀ।
ਸਤਾਈ ਦੇ ਵਿੱਚ ਹਰ ਕੋਈ ਕਹਿੰਦਾ ਹੀ ਆ, ਬਟ ਸਰਕਾਰ ਤਾਂ ਤਾਂ ਹੀ ਬਣੇਗੀ ਨਾ ਜੇ ਲੋਕਾਂ ਦੇ ਨਾਲ ਸਾਥ ਮਿਲੂਗਾ। ਜੇ ਸਾਥ ਹੀ ਨਾ ਮਿਲੂਗਾ ਤਾਂ ਵੋਟਾਂ ਦਾ ਕਰਕੇ ਵੋਟ ਤੰਤਰ ਆ, ਲੋਕਤੰਤਰ ਆ, ਲੋਕਾਂ ਦੇ ਅਕੋਰਡਿੰਗ ਹੀ ਸ- ਸਰਕਾਰ ਚੁਣੀ ਜਾਣੀ, ਆਪਣੇ ਅਕੋਰਡਿੰਗ ਤਾਂ ਚੁਣੀ ਨਹੀਂ ਜਾਣੀ। ਅਤੇ ਦੂਸਰੀ ਗੱਲ ਜਿਹੜੇ ਵਾਅਦੇ ਕੀਤੇ ਆ, ਹਜ਼ਾਰ ਹਜ਼ਾਰ ਰੁਪਈਆ ਜਨਾਨੀਆਂ ਦੇ ਖਾਤਿਆਂ 'ਚ ਵੀ ਆ ਗਿਆ ਵਾ, ਨਸ਼ਾ ਮੁਕਤ ਪੰਜਾਬ ਹੋ ਗਿਆ ਵਾ, ਜਿਵੇਂ ਹੜ੍ਹ ਪੀੜਤ ਆਏ ਆ ਵਾ, ਮੁਰਗੀ ਮਰਨ ਦੇ ਵੀ ਪੈਸੇ ਮਿਲ ਗਏ ਆ, ਸੀ ਐਮ ਸਾਹਿਬ ਨੇ ਦਵਾ ਦਿੱਤੇ, ਤੁਹਾਡੇ ਸਾਹਮਣੇ ਹੀ ਹੋ ਗਿਆ ਸਾਰਾ ਕੁਝ, ਡਿਵੈਲਪਮੈਂਟ ਹੋਰ ਕਿਵੇਂ ਹੋਣੀ।
ਜੀ। ਜੀ। ਇਹ ਕਿਹਾ ਜੀ ਹੈਲੀਕਾਪਟਰ ਦਿੱਤਾ ਜੀ ਮੈਂ ਹੜ੍ਹਾਂ ਦੇ ਵਿੱਚ।
ਹੈਲੀਕਾਪਟਰ ਕਾਹਦਾ ਦਿੱਤਾ, ਉਹ ਤੇ ਇੱਕ ਹਿਸਾਬ ਦਾ ਨਿਆਣੇ ਡਰਾਏ ਆ ਅਤੇ ਨਾਲੇ ਘਰ ਢਾਏ ਲੋਕਾਂ ਦੇ, ਜਿਹੜੀ ਚੀਜ਼ਾਂ ਸੁੱਟੀਆਂ ਉੱਤੋਂ,
ਨਿਆਣੇ ਡਰਾਏ ਲੋਕਾਂ ਦੇ, ਘਰ ਢਾਏ ਤੇ ਲੋਕਾਂ ਨਿਆਣੇ ਡਰਾਏ।
ਜੀ।
ਕਹਿਣ ਦੀਆਂ ਹੀ ਗੱਲਾਂ, ਬਾਕੀ ਤੁਹਾਨੂੰ ਪਤਾ ਹੀ ਹੈ ਵੀਰ ਜੀ।
ਜੀ। ਤੇ ਪਰ ਜਿਹੜੇ ਕਿ ਇਹਨਾਂ ਵੱਲੋਂ ਹੁਣ ਇੱਕ ਨਵੀਂ ਸਕੀਮ ਕੀਤੀ ਚਾਲੂ, ਉਹਦੇ ਵਿੱਚ ਉਹਨਾਂ ਨੇ ਕਿਹਾ ਵਾ ਕਿ ਅ, ਜਿੰਨੇ ਵੀ ਮੈਂਬਰ ਸਾਡੇ ਨਾਲ ਜੁੜੋ ਤੇ ਪੈਸੇ ਜਿਹੜੇ ਆ ਕਿ ਆਪਾਂ ਪੰਜਾਬ ਤੇ ਲਾਈਏ, ਉਹ ਕਿਸ ਤਰ੍ਹਾਂ ਦੇਖਦੇ ਜੀ?
ਉਹ ਵੀ ਇੱਕ ਠੱਗਾਂ ਵਾਲੀ ਕੰਮ ਹੀ ਹੈ, ਕਿਉਂਕਿ ਜੇ ਪੈਸੇ ਲਾਉਣੇ ਹੋਣ ਤਾਂ ਸੈਂਟਰ ਸਰਕਾਰ ਕੋਲ ਖੁਦ ਕੋਲ ਪੈਸੇ ਨਹੀਂ ਹੈਗੇ, ਕਿਉਂਕਿ ਸਰਕਾਰ ਆ ਪਹਿਲਾਂ ਆਪਣੀ ਕੋਸ਼ਿਸ਼ ਤਾਂ ਕਰ ਹੀ ਸਕਦੀ ਨਾ।
ਜੀ।
ਪਹਿਲਾਂ ਆਂਦੇ ਖਜ਼ਾਨੇ ਭਰੇ ਆ ਜੀ ਸਾਡੇ ਕੋਲ, ਅਸੀਂ ਭਰ ਦਾਂਗੇ। ਤਿੰਨਾਂ ਸਾਢੇ ਤਿੰਨਾਂ ਸਾਲਾਂ 'ਚ ਤਾਂ ਇੱਕ ਵਾਰੀ ਵੀ ਨਹੀਂ ਖਜ਼ਾਨੇ ਭਰੇ ਗਏ।
ਜੀ।
ਚਾਰ ਸਾਲ ਹੋ ਗਏ।
ਹਾਂ, ਅਤੇ ਟਾਈਮ ਲੰਘਦਾ ਪਿਆ ਵਾ, ਜੇ ਖਜ਼ਾਨੇ ਹਾਲੇ ਤੱਕ ਨਹੀਂ ਭਰੇ, ਗਾਂਹ ਭਰੇ ਜਾਣੇ।
ਕੀ ਲੱਗਦਾ ਕਿ ਇਹਨਾਂ ਦੀ ਸਰਕਾਰ ਵਾਪਸ ਆਏਗੀ ਕਿ ਨਹੀਂ ਆਏਗੀ?
ਸੌ ਪਰਸੈਂਟ ਨਹੀਂ ਨਹੀਂ ਆਉਣੀ, ਆਉਣੀ ਨਹੀਂ।
ਇਹਨਾਂ ਦੀ ਕਿੱਥੋਂ ਆਉਣੀ ਕਦੀ ਇਹ?
ਪਰ ਉਹਨਾਂ ਵੱਲੋਂ ਤਾਂ ਦਾਅਵੇ ਕੀਤੇ ਜਾ ਰਹੇ ਕਿ ਆਹ ਸਾਡੀ ਸਰਕਾਰ ਫੇਰ ਆਏਗੀ, ਅਸੀਂ ਕੰਮ ਬੜੇ ਕਰ ਦਿੱਤੇ ਹੋਏ ਆ।
ਉਹ ਝੂ ਝੂਠ ਦਾ ਵਾ, ਜਿੰਨੇ ਮਰਜ਼ੀ ਮਾਰੇ ਜਾਣ। ਕਿਹਨੂੰ ਹਜ਼ਾਰ ਹਜ਼ਾਰ ਰੁਪਈਆ ਦਾ ਕਿਹਨੂੰ ਪੈਨਸ਼ਨ ਕਿਸੇ ਨੂੰ ਦਿੱਤੀ ਨੇ?
ਉਹ ਕਹਿੰਦੇ ਕਿ ਹੈਲੀਕਾਪਟਰ ਆਈ, ਅਸੀਂ ਰਾਸ਼ਨ ਬੜਾ ਵੰਡਤਾ।
ਉਹ ਲੋਕਾਂ ਨੂੰ ਸੁੱਟਦੇ ਵਿਚਾਰੇ, ਨਿਆਣੇ ਵਿਚਾਰੇ ਡਿੱਗ ਪਏ ਲੋਕਾਂ ਦੇ ਬੋਝੇ ਬੋਝਦੇ ਉਹਨਾਂ ਨੂੰ ਕਿ ਛੋਟਾ ਕੰਮ ਤੇ ਸਾਰਾ ਪਰ ਪਰਜਾ ਨੇ ਕੀਤਾ, ਪਬਲਿਕ ਨੇ ਸਭ ਕੁਝ ਦਿੱਤਾ ਉਹਨਾਂ ਨੂੰ।
ਜੀ।
ਪੰਚਾਇਤ ਦੇ ਪੈਸੇ ਮੰਨ ਲਓ। ਮੇਰਾ ਨਾਮ ਗੁਰਮੇਜ ਸਿੰਘ, ਪੰਚਾਇਤ ਮੈਂਬਰ ਆ, ਸਾਰੀ ਸਾਰੀ ਪੰਚਾਇਤ ਆਈ ਆ।
ਜੀ। ਜੀ।
ਸਭ ਤੋਂ ਪਹਿਲਾਂ ਮੈਂ ਤੁਹਾਡੇ ਮੀਡੀਆ ਥਰੂ ਸਰਕਾਰੀਆ ਸਾਹਿਬ ਨੂੰ ਵਧਾਈ ਦੇਣਾ ਚਾਹੁੰਦਾ, ਜਿਨ੍ਹਾਂ ਦਾ ਅੱਜ ਵੇਖ ਲਓ ਇਹੋ ਜਿਹੀ ਹਵਾ ਵਿੱਚ ਠਾਠਾਂ ਮਾਰਦਾ ਇਕੱਠ, ਤੁਹਾਨੂੰ ਪਤਾ ਵੀ ਲੋਕੀ ਆਏ ਆ।
ਜੀ ਬਿਲਕੁਲ।
ਕਾਹਦੇ ਵਾਸਤੇ ਲੋਕੀ ਆਏ ਆ? ਸਿਰਫ ਬਦਲਾਅ ਲਈ ਆਏ ਆ ਨਾ।
ਹਾਂਜੀ।
ਪਹਿਲਾਂ ਹੀ ਅੱਜ ਤੋਂ ਲੋਕਾਂ ਕਸ਼ਰ ਕੰਮਿਆ ਕੱਸ ਲੀਆਂ ਆਪਾਂ ਦੋ ਹਜ਼ਾਰ ਸਤਾਈ ਦੇ ਵਿੱਚ ਸਰਕਾਰੀਆ ਸਾਹਿਬ ਨੂੰ ਲਿਆਉਣਾ। ਦੂਜੀ ਬੇਨਤੀ ਹੈ, ਮੈਂ ਤੁਹਾਡੇ ਮੀਡੀਆ ਰਾਹੀਂ ਉਹ ਸਾਰੇ ਇਲਾਕੇ ਵੱਲੋਂ ਆਪਣੇ ਵੱਲੋਂ ਧੰਨਵਾਦ ਕਰਦਾ ਸਰਕਾਰੀਆ ਸਾਹਿਬ ਦਾ, ਜਿਨ੍ਹਾਂ ਨੂੰ ਆਪਣਾ ਤਰਨਤਾਰਨ ਹਲਕੇ ਦਾ ਇੰਚਾਰਜ ਲਵਾ ਦਿੱਤਾ।
ਕੀ ਲੱਗਦਾ ਕਿ ਬੀਬੀਆਂ ਨੇ ਹਜ਼ਾਰ ਰੁਪਏ ਦੇ ਖਾਤਰ ਹੀ ਅਹ, ਜਿਹੜੀ ਕੀ ਇਹ ਵੋਟਾਂ ਜਿਹੜੀਆਂ ਆਮ ਪਾਰਟੀ ਨੂੰ ਪਾਈਆਂ ਸੀ?
ਵੀਰ ਜੀ, ਇਹਦੇ ਵਿੱਚ ਸ਼ੱਕ ਵਾਲੀ ਗੱਲ ਨਹੀਂ, ਬੀਬੀਆਂ ਦਾ ਘਰ ਘਰ ਰਾਜ ਹੀ ਹੁੰਦਾ, ਬੰਦੇ ਤੇ ਪ੍ਰੈਸ਼ਰ ਹੁੰਦਾ।
ਹਾਂਜੀ।
ਉਦੋਂ ਬੀਬੀਆਂ ਨੇ ਬੰਦਿਆਂ ਕੋਲ ਵੋਟਾਂ ਪਵਾ ਲਈਆਂ ਵੀ ਹਜ਼ਾਰ ਰੁਪਇਆ ਸਾਨੂੰ ਮਿਲੂਗਾ, ਕਿਸੇ ਨੂੰ ਹਜ਼ਾਰ ਰੁਪਇਆ ਤੇ ਮਿਲਿਆ ਨਹੀਂ ਆ।
ਜੀ।
ਹਾਂ,
ਕੀ ਸੁਨੇਹਾ ਦੇਣਾ ਚਾਹੁੰਦੇ ਅੱਜ ਦੀ ਜਿਹੜੀ ਮੀਟਿੰਗ ਹੋਈ ਹੈ ਜੀ?
ਅੱਜ ਦੀ ਮੀਟਿੰਗ ਇਹੋ ਹੀ ਹੈ ਵੀ ਅਸੀਂ ਸਰਕਾਰੀਆ ਸਾਹਿਬ ਨੂੰ ਰਾਜਵੀਰ ਜੀ ਦਾ ਜੋ ਜ਼ਿਲ੍ਹਾ ਪ੍ਰੀਸ਼ਦ ਦੇ ਪ੍ਰਧਾਨ ਬਣਨਾ ਚਾਹੁੰਦੇ ਸੀ, ਉਹਨਾਂ ਵਾਸਤੇ ਅਸੀਂ ਇੱਕ ਇਕੱਠਾ ਹੋਇਆ ਸਾਰਿਆਂ ਇਹ ਆਪਾਂ ਦਿੱਲੀ ਸਰਕਾਰ ਨੂੰ ਆਪਣੀ ਜਿਹੜੀ ਉਹਦੀ ਟੀਮ ਉਹਨੂੰ ਸੁਨੇਹਾ ਦਿੱਤਾ ਵੀ ਇਹੋ ਜਿਹਾ ਬੰਦਾ ਅੱਗੇ ਗਾੜੀ ਫੇਰ ਸਾਡੇ ਲਿਆਉਣਾ ਚਾਹੀਦਾ, ਜਿਹੜੀ ਸਾਡੀ ਦੁੱਖ ਸੁੱਖ ਦੇ ਵਿੱਚ ਭਾਈਵਾਲ ਆ ਦਰਾਜ ਸਰਕਾਰੀਆ,
ਅੱਜ ਅਸੀਂ ਸਰਕਾਰੀ ਹੱਕ 'ਚ ਵੋਟ ਪਾਉਣੀ ਆ।
ਜੀ।
ਇਹੋ ਜਿਹੇ ਲੀਡਰ ਨੂੰ ਸਾਡੇ ਨੂੰ ਫੇਰ ਸਾਡੇ ਵਾਪਸ ਲਿਆਉਣਾ ਚਾਹੀਦਾ।
ਪਰ ਭਾਈ ਸਾਹਿਬ, ਮੈਂ ਇੱਥੇ ਗੱਲ ਕਰਾਂਗਾ, ਜਿਸ ਤਰ੍ਹਾਂ ਕਿ ਆਮ ਪਾਰਟੀ ਵੇਲੇ ਬੀਬੀਆਂ ਨੇ ਵੋਟਾਂ ਪਵਾਤੀਆਂ, ਪਰ ਪ੍ਰਧਾਨ ਤੇ ਬੀਬੀ ਘਰ 'ਚ ਹੈਗੀ ਆ, ਤੇ ਉਹਨਾਂ ਨੂੰ ਕਿਸ ਤਰ੍ਹਾਂ ਤੁਸੀਂ ਸਮਝਾਓਗੇ?
ਹਾਂਜੀ ਹਾਂਜੀ। ਵੇਖੋ ਜੀ, ਹੁਣ ਜਾ ਕੇ ਤੁਸੀਂ ਪਿੰਡਾਂ ਦੇ ਵਿੱਚ ਬੀ ਬੀਬੀਆਂ ਕੋਲ ਜਾ ਕੇ ਪੁੱਛੋ ਨਾ, ਬੀਬੀਆਂ ਕਹਿੰਦੀਆਂ ਕੀ ਆ।
ਹੁਣ ਉਹਨਾਂ ਦਿੱਤਾ ਕੀ ਨੇ? ਦਿੱਤਾ ਹੋਵੇ ਕੋਈ ਤੇ ਉਹ ਪੁੱਛੋ ਨਾ ਕੀ ਕਹਿੰਦੀ।
ਹਾਂ, ਆੜੇ ਬੰਦੇ ਆਏ ਅੱਜ ਬੀਬੀਆਂ ਦੇ ਘੱਲੇ ਆਏ ਆ ਨਾ, ਬੀਬੀਆਂ ਹੁਣ ਦੁਖੀ ਹੋਈਆਂ ਇਹਨਾਂ ਕੋਲ।
ਜੀ।
ਮੰਨ ਲਓ ਕੋਈ ਬੀਬੀਆਂ ਨੂੰ ਇੱਕ ਹਜ਼ਾਰ ਰੁਪਈਆ ਛੱਡ ਕੇ ਕੋਈ ਆਪਣੇ ਪਿੰਡਾਂ ਵਿੱਚ ਕੋਈ ਸੜਕ ਨਹੀਂ ਆ, ਕੋਈ ਸਹੂਲਤ ਨਹੀਂ, ਸਾਡੇ ਪੀਣ ਵਾਲੇ ਪਾਣੀ ਖਰਾਬ ਆ। ਚਾਰ ਸਾਲ ਤੋਂ ਲਗਾਤਾਰ ਚੌਥਾ ਸਾਲ ਹੋ ਗਿਆ ਨਾ, ਅੱਜ ਤੱਕ ਸਾਡੇ ਪਿੰਡ ਦੇ ਵਿੱਚ ਜਾ ਕੇ ਹਾਲਾਤ ਵੇਖੋ, ਇੱਕ ਵੀ ਇੱਟ ਲਾਈ ਹੋਵੇ ਜਾਂ ਇਹਨਾਂ ਨੇ ਇੱਕ ਵੀ ਸਾਡੇ ਹਲਕੇ ਦਾ ਕੰਮ ਕੀਤਾ ਹੋਵੇ, ਸਿਵਾਏ ਸਰਕਾਰੀਆ ਸਾਹਿਬ ਦੀਆਂ ਜਿਹੜੀਆਂ ਗਲੀਆਂ ਬਣੀਆਂ, ਜੋ ਨਾਲੀਆਂ ਬਣੀਆਂ ਪਹਿਲੀ ਪੰਚਾਇਤ ਦੀਆਂ ਸਾਡੀਆਂ ਹੋਈ।
ਤੇ ਫਿਰ ਉਹ
ਜੀ, ਮੇਰਾ ਪਿੰਡ ਜੀ ਤੋਲਾ ਨੰਗਲ ਹੈ ਜੀ।
ਇੱਕ ਮਿੰਟ, ਹਾਂ, ਦੁਬਾਰਾ ਤੋਂ ਬੋਲਿਓ।
ਹਾਂਜੀ, ਮੇਰਾ ਪਿੰਡ ਤੋਲਾ ਨੰਗਲ ਹੈ ਜੀ। ਅਸੀਂ ਅੱਜ ਵੀਰ ਦਲਰਾਜ ਦੀ ਜਿਹੜੇ ਕਿ ਪ੍ਰਧਾਨ ਬਣਨ ਜਾ ਰਹੇ ਆ, ਅਸੀਂ ਉਹਨਾਂ ਦੇ ਇਕੱਠ ਦੇ ਵਿੱਚ ਆਏ ਸੀ। ਬਹੁਤ ਵਧੀਆ ਇਹ ਸੋਚ ਦੇ ਮਾਲਕ ਨੇ ਅਤੇ ਅਗਾਂਹ ਵਧੂ ਸੋਚ ਰੱਖਦੇ ਨੇ।
ਜੀ। ਜੀ।
ਜਿੱਦਾਂ ਕਿ ਤੁਸੀਂ ਜਾਣਦੇ ਹੋ ਕਿ ਪਿੱਛੇ ਕਰੋਨਾ ਆਇਆ ਸੀ ਅਤੇ ਕਰੋਨਾ ਦੇ ਵਿੱਚ ਵੀ ਉਹਨਾਂ ਨੇ ਬਹੁਤ ਅਗਾਂਹ ਵੱਧ ਕੇ ਜਿਹੜਾ ਸੀ ਉਹ ਯੋਗਦਾਨ ਪਾਇਆ ਸੀ, ਅਤੇ ਜਿੱਦਾਂ ਹੁਣ ਹੜ੍ਹ ਪੀੜਤਾਂ ਦੇ ਵਿੱਚ ਵੀ ਉਹਨਾਂ ਨੇ ਘਰ ਘਰ ਜਾ ਕੇ ਜੋ ਲੋਕਾਂ ਦੀ ਹੈਲਪ ਕੀਤੀ ਹੈ। ਹਾਂਜੀ।
ਜੀ। ਕਿਸ ਤਰ੍ਹਾਂ ਦੇਖਦੇ ਪੁਰਾਣੀ ਸਰਕਾਰ ਜਿਹੜੀ ਕਿ ਆਪਾਂ ਪੁਰਾਣੀ ਹੀ ਕਵਾਂਗੇ, ਆਮ ਪਾਰਟੀ ਜਿਹੜੀ ਪੁਰਾਣੀ ਹੋ ਚੁੱਕੀ ਆ, ਉਹਨਾਂ ਨੇ ਬਹੁਤ ਵਾਅਦੇ ਕੀਤੇ ਤੇ ਕੰਮ ਵੀ ਬੜੇ ਕਰਤੇ ਕਹਿੰਦੇ।
ਹਾਂਜੀ। ਵੇਖੋ ਜੀ, ਇਹਨਾਂ ਨੇ ਜਿਹੜੀ ਆਪਣੀ ਆਮ ਪਬਲਿਕ ਸੀ ਇਹਨਾਂ ਨੂੰ ਬਹੁਤ ਜ਼ਿਆਦਾ ਵਿਸ਼ਵਾਸ ਦਿਵਾਇਆ, ਤੋਂ ਜਿਹੜੇ ਇਹਨਾਂ ਨੇ ਵਾਅਦੇ ਕੀਤੇ ਸੀ ਉਹ ਇਹ ਪੂਰੇ ਨਹੀਂ ਕਰ ਸਕੇ।
ਜੀ।
ਬਹੁਤ ਜ਼ਿਆਦਾ ਇਹਨਾਂ ਨੇ ਵਾਅਦੇ ਕੀਤੇ, ਉਹਨਾਂ ਨੂੰ ਝੂਠੇ ਖਾਬ ਜਿਹੜੇ ਉਹ ਦਿਖਾਏ ਗਏ।
ਹਾਂਜੀ।
ਅਤੇ ਹੁਣ ਦੋ ਹਜ਼ਾਰ ਸਤਾ ਦੋ ਹਜ਼ਾਰ ਸਤਾਈ ਦੇ ਵਿੱਚ ਆਪ ਹੀ ਜਿਹੜੀ ਆਪਣੀ ਪਬਲਿਕ ਆ ਇਹ ਰਿਜ਼ਲਟ ਜਿਹੜਾ ਉਹ ਡਿਕਲੇਅਰ ਕਰੂਗੀ ਵੀ ਆਉਣ ਵਾਲੀ ਸਰਕਾਰ ਜਿਹੜੀ ਆ ਉਹ ਕਿਹੜੀ ਹੋਣੀ ਚਾਹੀਦੀ ਹੈ।
ਕੀ ਐਤਕੀ ਫਿਰ ਤੁਸੀਂ ਬੀਬੀਆਂ ਦੇ ਮਗਰ ਲੱਗ ਕੇ ਵੋਟਾਂ ਪਾਓਗੇ?
ਨਹੀਂ ਜੀ, ਅਸੀਂ ਤਾਂ ਪਹਿਲਾਂ ਵੀ ਬੀਬੀਆਂ ਦੇ ਮਗਰ ਵੋਟਾਂ ਨਹੀਂ ਪਾਈਆਂ ਇਹਨਾਂ ਨੇ।
ਸਾਡੇ ਹਲਕੇ ਦੇ ਜਿੱਤਿਆ ਸੀ ਪਹਿਲਾਂ ਵੀ।
ਹਾਂਜੀ, ਅਸੀਂ ਤਾਂ ਖੁਰੂ ਸ਼ੁਰੂ ਤੋਂ ਹੀ ਜਿਹੜੇ ਅਸੀਂ ਸਰਕਾਰੀਆ ਸਾਹਿਬ ਦੇ ਨਾਲ ਹੀ ਰਹੇ ਹਾਂ, ਕਿਉਂਕਿ ਇਹਨਾਂ ਦਾ ਜੋ ਆਪਣੇ ਗਰਾਊਂਡ ਪੱਧਰ 'ਤੇ ਕੰਮ ਆ ਉਹ ਸਾਰਿਆਂ ਨੂੰ ਨਜ਼ਰ ਆਉਂਦਾ, ਕਿਉਂਕਿ ਚਾਰ ਵਾਰੀ ਦੇ ਇਹ ਐਮ ਐਲ ਏ ਨੇ ਆਪਣੇ ਹਲਕੇ ਦੇ, ਅਤੇ ਅਸੀਂ ਸ਼ੁਰੂ ਤੋਂ ਹੀ ਇਹਨਾਂ ਦੇ ਨਾਲ ਹਾਂ ਅਤੇ ਅੱਗੇ ਵੀ ਅਸੀਂ ਮੋਢੇ ਦੇ ਨਾਲ ਮੋਢਾ ਜੋੜ ਕੇ ਜਿਹੜੇ ਆ ਉਹ ਸੁਖਵਿੰਦਰ ਸਿੰਘ ਸੁੱਖ ਸਰਕਾਰੀਆ ਦੇ ਨਾਲ ਹੀ ਅਸੀਂ ਜਿਹੜਾ ਉਹ ਇਹਨਾਂ ਦੇ ਯੋਗਦਾਨ ਪਾਉਂਦੇ ਰਵਾਂਗੇ।
ਜੀ। ਜੀ।